ਉਹ ਜਿਹੜਾ ਵੱਡਾ ਡੌਗੀ ਨਾ, ਉਹ ਸਾਰਾ ਖਾਣਾ ਉਹ ਖਿੱਚ ਗਿਆ ਦੂਜੇ ਕਤੂਰਿਆਂ ਦਾ। ਆਹ ਕਿੱਧਰ ਆ? ਉਹ ਵਾ ਗਿਆ, ਉਹ ਚਲਾ ਗਿਆ ਆਹ ਵਾਲਾ। ਕਿ ਨਾ ਤੁਰ ਪੈਂਦੀ ਹੈ, ਲੈ ਟਿੱਡੀ ਜੀ, ਲੈ ਇਹ ਧੱਕਾ ਹੀ ਇਹਦੇ ਨਾਲ ਤਾਂ। ਟਿੱਡੀ ਜੀ ਪੰਜਾਬਣ। ਲਓ ਜੀ, ਗਿਫਟ ਲੈ ਲਿਆ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਰੱਖੜੀਆਂ ਨੇ, ਇਹ ਜਪਜੀ ਨੇ ਖੁਸ਼ੀ ਦੀਦੀ ਦੇ ਰੱਖੜੀ ਬੰਨਣੀ ਆ। ਇਹ ਭੈਣ ਭਰਾਵਾਂ ਦਾ ਤਿਉਹਾਰ ਤਾਂ ਹੈਗਾ, ਪਰ ਇਹ ਦੋ ਭੈਣਾਂ ਵੀ ਵਧੀਆ ਤਰੀਕੇ ਨਾਲ ਮਨਾ ਸਕਦੀਆਂ ਨੇ। ਅੱਜ ਜਪਜੀ ਨੇ ਮੈਨੂੰ ਗਿਫਟ ਕੀਤੇ ਨੇ ਬਰਥਡੇ ਨੂੰ। ਕੱਲ ਉਹਨੇ ਰਿਕਾਰਡਿੰਗ, ਮਤਲਬ ਰਿਪੀਟ ਕੀਤੀ ਮਹਿੰਦੀ, ਲਾਈਟ ਹੋ ਗਈ ਸੀ। ਇਹ ਪਰਾਂਦਾ ਜਪਜੀ ਵਾਲਾ। ਅੱਜ ਆਪਾਂ Punjabi ਲੁੱਕ 'ਚ ਚੱਲਾਂਗੇ। ਕਿੱਥੇ ਚੱਲੇ ਆ, ਬਣੇ ਰਹੋ। ਤੇ ਨਾਲ ਆ ਦੇਖੋ ਛੁਟਕੂ ਫਿਰਦਾ ਇੱਧਰ। ਸਭ ਤੋਂ ਪਹਿਲਾਂ ਲਾਈਕ ਜ਼ਰੂਰ ਕਰਿਓ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆ ਬੈਠਾ ਜੀ ਛੁਟਕੂ। ਤੇ ਚਿੜੀਆਂ ਦਾ ਕੁਝ ਨਹੀਂ ਪਤਾ ਲੱਗਿਆ ਕਿੱਧਰ ਚੱਲਿਆ ਇਹ। ਉਹ ਚਲਾ ਗਿਆ, ਉਹ ਗਿਆ। ਆਲਣੇ ਖਾਲੀ ਹੋ ਗਏ ਜੀ। ਤੇ ਆ ਦੂਸਰਾ ਵੀ ਫਿਰਦਾ। ਲਓ ਜੀ, ਹਾਂ ਦੇਖੋ ਇਹਨਾਂ ਦੇ ਮਸਤੀਆਂ, ਚੌੜਬਾਜ਼ੀਆਂ। ਉਹ ਚਲੇ ਗਏ। ਇਹਨੂੰ ਪਾਣੀ ਦੀ ਜ਼ਰੂਰਤ ਆ। ਬਾਜੀ ਵਾ ਸਰਦਾਰ ਜੀ ਨੇ ਪਾਣੀ ਨਹੀਂ ਪਾਇਆ। ਓਹੋ ਸ਼ਿਟ ਮੈਨ। ਚਲੋ ਬੁਲਾਵਾਂ ਪਹਿਲਾਂ ਉਹਨਾਂ ਨੂੰ। ਮੈਂ ਤਾਂ ਹਰੀਆਂ ਮਿਰਚਾਂ ਤੋੜਨ ਆਈ ਸੀ, ਪਰ ਇੱਥੇ ਤਾਂ ਹਾਲ ਹੀ ਕੁਝ ਹੋਰ ਹੈ। ਚਲੋ ਚੱਲਦੇ ਆਂ। ਹਰੀਆਂ ਮਿਰਚਾਂ ਨਾਲ ਪੰਜ ਦੇ ਪੰਜ ਬੂਟੇ ਭਰੇ ਪਏ ਨੇ। ਆ ਲਓ ਜੀ, ਜਪਜੀ ਦੇ ਸੋਹਣਾ ਜਿਹਾ ਟਿੱਕਾ ਲਾ ਦਈਏ। ਅੱਜ ਤੂੰ ਰੱਖੜੀ ਕਿਹਦੇ ਬੰਨੇਗਾ? ਦੀਦੀ ਤੇ। ਆ ਲਓ ਤੁਹਾਡੀ ਰੱਖੜੀ। ਮੈਂ ਇਹਦੇ ਨਾਲ ਫੋਟੋ ਖਿੱਚਣ ਚਲੀ ਗਈ ਸੀ। ਜਪਜੀ ਆਪਣੇ Punjabi ਲੁੱਕ 'ਚ ਤਿਆਰ ਹੈ ਤੇ ਬਸ ਜਪਜੀ ਨੇ ਜੁੱਤੀ ਪਾਉਣੀ ਆ, ਹਨਾ ਜੱਪੂ? ਠੀਕ ਹੈ।
ਜਪਜੀ, ਕਿੱਧਰ ਨੂੰ ਚੱਲਾ? ਕਿਉਂ ਚੱਲੀ? ਉਰੇ ਆ। ਜਪਜੀ, ਵੀਡੀਓ ਬਣਾ ਕੇ ਜਾ।
ਅਸੀਂ ਪਹੁੰਚ ਗਏ ਫਿਰ ਕਤੂਰਿਆਂ ਕੋਲ ਇਹਨਾਂ ਦਾ ਖਾਣਾ ਦਾਣਾ ਲੈ ਕੇ। ਤੇ ਆ ਪਿਆਰੇ ਪਿਆਰੇ ਕਤੂਰੇ, ਸਟਰੀਟ ਡੌਗ। ਹਾਂ, ਭੁੱਖੇ ਬੈਠੇ ਨੇ। ਉਹ ਕਿੱਥੇ ਬੈਠ ਗਏ? ਕਾਲੂ ਆ ਜਾ।
ਦੁੱਧੇ ਵੱਧ ਪਾ ਲਿਆ।
ਕਾਲੂ ਆ ਜਾ। ਲਓ ਜੀ, ਅਸੀਂ ਤਿਆਰ ਹੋ ਗਏ ਤੇ ਆਪਾਂ ਕਤੂਰਿਆਂ ਕੋਲ ਪਹੁੰਚ ਗਏ। ਠੀਕ ਹੈ, ਉਹ ਦੇਖੋ ਕਾਲੂ। ਇਹ ਕਿੰਨੇ ਨੇ ਅੱਜ? ਤਿੰਨ, ਤਿੰਨ, ਅੱਠ ਜਾਣੇ ਨੇ, ਅੱਠ। ਉਹ ਬੈਠਾ ਨੌਵਾਂ। ਇਹ ਤੂੰ ਵੀ ਆ ਜਾ ਬਰਾਊਨੀ, ਇੱਥੇ ਕੀ ਕਰਦਾ?
ਆ ਜਾ ਓਏ।
ਬੱਚੇ ਵੀ ਸਲਾਮ ਹੈ। ਉਹ ਜਿਹੜਾ ਵੱਡਾ ਡੌਗੀ ਨਾ, ਉਹ ਸਾਰਾ ਖਾਣਾ ਉਹ ਖਿੱਚ ਗਿਆ ਦੂਜੇ ਕਤੂਰਿਆਂ ਦਾ। ਆਹ ਕਿੱਧਰ ਆ? ਉਹ ਵਾ ਗਿਆ, ਉਹ ਚਲਾ ਗਿਆ ਆਹ ਵਾਲਾ। ਹਨਾ ਜੱਪੂ? ਉਹ ਖਰਾਬ ਹੈ, ਹਾਂ।
ਖਰਾਬ ਆ ਮੰਮਾ।
ਹੈਲੋ ਗੁਲਾਬ ਸਿੰਘ।
ਜਪਜੀ, ਜਪਜੀ, ਉਹਨੂੰ ਟਿੱਡੇ ਜਿਹੇ ਨੂੰ ਚੱਕ ਕੇ, ਇਹ ਜਪਜੀ ਉਹਦਾ ਫੇਵਰੇਟ ਡੌਗੀ ਹੈ ਇਹ। ਜਦ ਦੇ ਕੇ ਉਹਨੂੰ ਚੱਕ ਕੇ ਨਾ ਤੁਰ ਪੈਂਦੀ ਹੈ। ਲੈ ਟਿੱਡੀ ਜੀ, ਲੈ ਇਹ ਧੱਕਾ ਹੀ ਹੈ ਇਹਦੇ ਨਾਲ ਤਾਂ। ਟਿੱਡੀ ਜੀ ਪੰਜਾਬਣ ਆ ਪੁੱਤ। ਲਓ, ਉਹ ਦੇਖੋ ਵੱਡਾ ਕਿੰਨਾ ਖਰਾਬ ਹੈ, ਚਲਾਕ।
ਕੋਈ ਨਾ ਕੋਈ ਨਾ, ਖਾ ਲੈਣ ਦੇ।
ਨਹੀਂ ਖਾ ਰਿਹਾ, ਮੈਂ ਤਾਂ ਵੈਸੇ ਹੀ ਛੇੜ ਉਹ ਹੁੰਦੇ ਨਹੀਂ ਆਦਤ। ਹੁਣ ਉਹ ਦੇਖ ਆ ਗਿਆ, ਹੁਣ ਢਿੱਡ ਭਰ ਗਿਆ, ਹੁਣ ਉਹ ਛੱਡਤਾ ਥੋੜਾ ਜਿਹਾ ਦੁੱਧ। ਹੁਣ ਇਹ ਦੇਖਦਾ ਕਿ ਕੇਨੀ ਚੋਂ ਕੁਝ ਹੋਰ ਪਾਉਣਗੇ। ਜਿਹੜਾ ਕਾਲਾ ਡੌਗੀ ਨੇ, ਇਹਦੀ ਲੱਤ ਵਿਚਾਰੇ ਦੀ ਘਸਰ ਗਿਆ। ਉਹ ਦੇਖੋ, ਇਹ ਸ਼ੁਰੂ ਤੋਂ ਹੀ ਇਹਦੀ ਇੱਕ ਲੱਤ 'ਚ ਪ੍ਰੋਬਲਮ ਮੁੜੀ ਹੋਈ ਆ। ਇਹਨਾਂ ਦੀ ਅੱਜ ਮੰਮੀ ਨਹੀਂ ਹੈਗੀ ਇੱਥੇ।
ਹਾਂ।
ਹੈਨਾ?
ਨਹੀਂ, ਕਿੱਥੇ ਆ?
ਲਿਆਓ ਬੱਚਿਓ, ਪੈਕ ਕਰੀਏ। ਲਿਆਓ ਸੂਰਿਓ, ਲਿਆਓ ਕੌਲੀਆਂ ਚੱਕੀਏ।
ਇੱਥੇ ਜੀ ਲੱਭ ਗਿਆ ਇਹਦਾ।
ਲਿਆ। ਹਾਂ, ਹੁਣ ਤੁਹਾਡੀ ਢਿੱਡੀ ਭਰ ਗਈ ਪੁੱਤ, ਹੁਣ ਕੱਲ ਨੂੰ ਮਿਲਾਂਗੇ। ਉਹ ਬਸ, ਹੁਣ ਤੁਸੀਂ ਇਹਨਾਂ ਨੂੰ ਬਸ ਕਰੋ, ਬਸ। ਲਿਆਓ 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 ਲਿਆਓ। ਹੁਣ ਤਾਂ ਉਹ ਕਤੂਰਾ ਵੀ ਠੀਕ ਹੈ ਜਿਹਦੀ ਦਵਾਈ ਲਾਈ ਸੀ ਮਟੂਆ ਵਾਲਾ, ਹਨਾ?
ਹੂੰ।
ਹੁਣ ਉਹਦੀ ਢਿੱਡੀ ਪਹਿਲਾਂ ਵਿੱਚ ਬੜੀ ਸੀ, ਹੁਣ ਠੀਕ ਹੋਈ ਆ।
ਹਾਂ, ਵਾਲ ਆ ਜਾਣੇ ਉਹਦੇ ਹੌਲੀ ਹੌਲੀ।
ਆਹ ਜਪਜੀ ਦੇਖੀ, ਜਪਜੀ।
ਉਹਦੇ ਕੋਲ ਵੀ ਬੈਸਟ ਫਰੈਂਡ ਬਣ ਗਿਆ।
ਤੇ ਹੱਥ ਕਰੋ ਦੀਦੀ ਦੇ ਆਹ ਵੱਲ ਤੋਂ ਪੁੱਤ। ਲੈ ਦੀਦੀ, ਟੈਂਕੀ ਭਰ ਗਈ।
ਇਹ ਹੱਥ ਕਰੋ।
ਹੁਣ ਵੱਡੀ ਹੋ ਗਈ ਇਹ, ਪਹਿਲਾਂ ਛੋਟੀ ਸੀ ਇਹ।
ਹਾਂ।
ਪਿਛਲੀ ਵਾਰ ਆਪਾਂ ਨੇ ਉਹ ਬਣਾਈ ਸੀਗੀ ਨਾ ਫਨੀ ਜੀ ਵੀਡੀਓ।
ਹਾਂਜੀ, ਮੈਂ ਬੰਨਾ। ਲਓ ਜੀ, ਫਿਰ ਤੁਸੀਂ ਦੀਦੀ ਨੂੰ ਮਠਿਆਈ ਖਵਾ ਦਿਓ, ਠੀਕ ਹੈ? ਤੇ ਕਹ ਦੀਦੀ ਅੱਜ rakhdi ਨਹੀਂ ਖੋਲਣੀ।
ਅੱਜ rakhdi ਨਹੀਂ ਖੋਲਣਾ।
ਹਾਂ, ਕਹਿ ਦੀਦੀ ਬੰਦ।
ਲੱਕ ਨਹੀਂ ਬੰਨਿਆ ਮੈਂ ਕੋਈ ਅੱਧਾ ਕੜਾ ਆ ਤਾਂ ਖੁੱਲ ਜੋ, ਇਹ ਨਹੀਂ ਖੁੱਲਣਾ।
ਕੁਛ ਨਹੀਂ, ਲੈ ਇੱਧਰ ਰੱਖ ਦਿੰਦੇ ਲੈ ਜੇ ਦੂਏ ਹੱਥ ਤੇ ਰੱਖ। ਲਿਆਓ ਜੀ। ਹਾਂ, ਜਪਜੀ ਨੇ ਬੰਨ ਦੀ rakhdi. ਇਧਰ ਕਰ, ਇਧਰ ਨੂੰ ਕਰੋ ਦੀਦੀ। ਹੁਣ ਜਪਜੀ ਦੇ ਵੀ rakhdi ਬੰਨੀ ਜਾਊਗੀ, ਹੈ ਨਾ ਜਪੂ?
ਦੀਦੀ ਮੇਰੇ rakhdi ਬੰਨ੍ਹਣੀ।
ਹਾਂਜੀ, ਚੱਲ ਬਈ ਖੁਸ਼ੀ।
ਮੂੰਹ ਮਿੱਠਾ ਤਾਂ ਕਰਾਓ।
ਤੁਹਾਡੀ ਪਲੇਟਾਂ, ਪਹਿਲਾਂ ਦੀਦੀ ਨੂੰ ਮਠਿਆਈ ਤਾਂ ਖਵਾਓ ਪੁੱਤ।
ਮੈਂ ਖਵਾ ਦੂੰਗੀ, ਮੇਰੇ ਹੱਥ
ਖਵਾ ਦੇ।
ਤੋੜ ਕੇ ਖਵਾ ਦੂੰਗੀ।
ਹਾਂ, ਅੱਧੀ ਦੇ ਦਿਓ, ਮੂੰਹ ਦੇ ਵਿੱਚ ਪਾ ਦਿਓ ਦੀਦੀ ਦੇ ਸਾਰੇ ਹੀ, ਸਾਰੇ ਹੀ, ਸਾਰੇ ਹੀ।
ਹਾਂ,
ਹਾਂ, ਚਲੋ ਦੀਦੀ, ਲਓ ਇਹਦੇ ਵਿੱਚ ਰੱਖ ਲਓ।
ਇਹ ਪਤਾ ਕਿਉਂ ਤੋੜੀ ਹੈ ਇਹ? ਕਿਉਂਕਿ ਇਹ ਪੀਸ ਜਪਜੀ ਨੂੰ ਵੀ ਚਾਹੀਦਾ ਹੋਊਗਾ।
ਹਾਂ, ਇਹ ਬਾਨੀ ਆ ਨਾ, ਬਰਾਊਨ ਵਾਲਾ ਬਾਨੀ ਆ। ਚਲੋ ਲਓ ਭਾਈ।
ਆ ਮੇਰੇ ਵੱਲ।
ਬੰਨੋ ਭਾਈ।
ਉਹਦੇ ਕੋ ਬੰਨ ਦੇ।
ਤੇ ਜਪਜੀ, ਤੁਸੀਂ ਦੀਦੀ ਨੂੰ ਗਿਫਟ ਦੇਣਾ, ਅੱਛਾ? ਦੀਦੀ ਲਈ ਕੋਈ ਚੀਜ਼ੀ ਲੈ ਕੇ ਆਇਓ, ਠੀਕ ਹੈ? ਹਾਂ, ਠੀਕ ਹੈ। ਤੇ ਦੀਦੀ, ਤੁਸੀਂ ਵੀ ਜਪਜੀ ਨੂੰ ਚੀਜ਼ੀ ਦੋਗੇ, ਠੀਕ ਹੈ? ਓਕੇ ਪੁੱਤ? ਹਾਂ, ਥੋੜੀ ਢਿੱਲੀ ਬੰਨੀ ਇਹਦੇ ਤਾਂ ਖੁਸ਼ੀ। ਹਾਂ, ਬਸ। ਹਾਂ, ਇਹਨੂੰ ਆਏਗਾ।
ਚਲੋ ਵੀ ਖੁਸ਼ੀ, ਹੁਣ ਤੇਰੀ ਵਾਰੀ।
ਕਿਹੜੀ? ਬਰਾਊਨ ਵਾਲੀ? ਹਾਂ, ਤਾਂ ਹੀ ਜਪਜੀ ਸਕੀਮਣ ਆ, ਉਹਨੇ ਅੱਧਾ ਪੀਸ ਰੱਖਿਆ ਉਹ ਚੋਂ ਕਿ ਬਰਾਊਨ ਵਾਲਾ ਤਾਂ ਵਨ ਪੀਸ ਹੈ, ਬਾਕੀ ਤਾਂ ਵਾਈਟ ਪੀਸ ਨੇ। ਹਾਂ, ਜਪਜੀ ਸਕੀਮਣ ਆ। ਤੇ ਮੇਰੀ ਮਠਿਆਈ ਹਜੇ ਰੱਖ ਦਿਓ, ਮੈਂ ਫੇਰ, ਤੇ ਤੁਸੀਂ ਖਾਓ। ਚੱਕ ਲਓ ਹੋਰ ਪੀਸ। ਚਲੋ।
ਮਿੱਠਾ ਕੱਲ ਦਾ ਜਪਜੀ ਦੇ ਬਰਥਡੇ ਵਾਲਾ ਵਧ ਗਿਆ।
ਹਾਂ, ਕੱਲ ਦਾ ਮਿੱਠਾ ਹੀ ਚੱਲ ਰਿਹਾ।
ਹਾਂਜੀ, ਕਿਵੇਂ ਲੱਗੀ rakhdi? ਆਹਾ, ਬਰਫੀ ਵੀ ਵਧੀਆ।
ਲਓ ਜੀ, ਚਾਬੀ ਅੰਦਰ ਰਹਿ ਗਈ ਆ, ਗੇਟ ਖੁੱਲਾ ਹੀ ਆ। ਖੁਸ਼ੀ ਦੀ ਡਿਊਟੀ ਲੱਗੀ ਹੈ ਸਬਜ਼ੀਆਂ 'ਚ ਪਾਣੀ ਪਾਉਣ ਦੀ। ਤੇ ਉੱਪਰ ਨੂੰ ਗਿਰ ਨਾ ਜਾਈਂ,
ਬਾਏ।
ਗਿਰ ਨਾ ਜਾਈਂ ਟਿੱਡੀਏ। ਚਲੋ ਲੋਕ ਲਾਈਏ। ਅੱਜ ਥੋੜੀ ਧੁੱਪ ਵੀ ਆ, ਬੱਦਲਵਾਈ ਵੀ ਆ, ਥੋੜਾ ਮੌਸਮ ਪਰੇਸ਼ਾਨ ਕਰੂਗਾ। ਆ ਦੇਖੋ, ਇਹ ਜਿਹਾ ਹਾਫ ਬ੍ਰਾਈਟਨੈਸ, ਹਾਫ ਬੱਦਲ। ਜਬ ਜੀ ਗੱਲਾਂ ਸੁਣਨ ਲੱਗੀ ਹੈ ਧਿਆਨ ਨਾਲ। ਹਾਏ ਜੱਪੂ, ਹੈਲੋ ਜੱਪੂ। ਜਾਣ ਤੋਂ ਪਹਿਲਾਂ ਜੀ ਹਵਾ ਚੈੱਕ ਕਰਾ ਲਈਏ। ਅੱਜ ਤਿਉਹਾਰਾਂ ਕਰਕੇ ਬਹੁਤ ਜ਼ਿਆਦਾ ਭੀੜ ਆ। ਲਓ ਜੀ, ਉਹ ਇਹਦਾ ਚਾਚੂ ਜਪਜੀ ਦਾ, ਤੇ ਅਸੀਂ ਇੱਧਰ ਆਏ ਆ ਤੇ ਜਪਜੀ ਲਈ ਗਿਫਟ ਲੈਣਾ, ਤੇ ਚਲੋ ਜਪਜੀ ਨਾਲ ਚੱਲਦੇ ਆ। ਲਓ ਜੀ, ਚੱਲੀਏ। ਲਓ ਜੀ, ਜਪਜੀ। ਹਾਂ, ਪਹਿਲਾਂ ਜਪਜੀ ਚਾਚੂ ਜਾਣਗੇ, ਠੀਕ ਹੈ? ਲਓ ਜੀ, ਲਿਫਟ 'ਚ ਅਸੀਂ 1 2 3 ਦੱਬਦੇ ਰਹੇ, ਹਾਰ ਕੇ ਤੁਰ ਕੇ ਆਉਣਾ ਪਿਆ, ਕਲੋਲ ਹੀ ਹੋ ਗਈ। ਲਿਫਟ ਵਾਲਾ ਇੱਕ ਵਾਲਾ ਨੰਬਰ ਚੱਲਦਾ ਹੀ ਨਹੀਂ ਸੀ। ਚਲੋ ਕੋਈ ਗੱਲ ਨਹੀਂ, ਪਹੁੰਚ ਗਏ। ਦੇਖੀਏ ਕੀ ਪਸੰਦ ਆਉਂਦਾ ਜਪਜੀ ਨੂੰ। ਅੱਜ ਜਪਜੀ ਨੂੰ ਚਾਚੂ ਗਿਫਟ ਦੇਖਦੇ ਕੀ ਲੈ ਕੇ ਦਿੰਦਾ। ਕਿੰਨੀ ਤੇਜ਼ ਭੱਜੀ ਜਾਂਦੇ ਨੇ। ਲਓ ਜੀ, ਇੱਥੋਂ ਪਸੰਦ ਨਹੀਂ ਆਇਆ ਕੋਈ ਟੋਏ, ਚੱਲਦੇ ਆ ਜਿੱਥੇ ਹੁਣ ਹੈਪੀ ਲੈ ਕੇ ਜਾਊਗਾ। ਚਲੋ ਜੀ, ਦੇਖਦੇ ਆ ਕਿੱਧਰ ਪੁੱਛ ਕੇ ਗਏ ਸੀ ਇਹ, ਤੇ ਉਧਰੋਂ ਆਪਾਂ ਲਈਏ ਖਿਡੌਣੇ। ਲੈ ਜਪਜੀ ਨੂੰ ਚਾਅ ਨਹੀਂ ਚੱਕਿਆ ਜਾਂਦਾ।
ਥੋੜਾ ਜਿਹਾ ਇੱਧਰ ਨੂੰ ਹੋਇਓ।
ਹਾਂ, ਲੱਖੂ ਵਿੱਚ ਉਹਦੇ।
ਲਓ ਜੀ।
ਉਹਨੇ ਖੱਲਤੀ।
ਜਪਜੀ ਨੂੰ ਇਹ ਪਸੰਦ ਆਈ ਹੈ।
ਆ ਆਰਾਮੀ ਹੈ, ਜਵਾਕ ਦਾ ਫਾਇਦਾ ਜੀ।
ਡਾਂਸਿੰਗ ਕਾਰ।
ਆ ਠੀਕ ਆ।
ਹਾਂਜੀ, ਜਪਜੀ ਕਹਿੰਦੀ ਮੈਂ ਦਾਦੂ ਨੂੰ ਚਲਾ ਕੇ ਦਿਖਾਉਣੀ ਆ ਗੱਡੀ। ਠੀਕ ਹੈ, ਕਿਹਨੇ ਦਿੱਤੀ ਆ?
ਚਾਚੂ ਨੇ ਦਲਵਾਈ।
ਨਹੀਂ, ਚਾਚੂ ਨੇ ਦਵਾਈ ਹੈ। ਠੀਕ ਹੈ, ਪੰਜਾਬਣ ਕੁੜੀ। ਲਓ, ਕਰ ਰਹੇ ਨੇ ਪਸੰਦ। ਲਓ ਜੀ, ਜਪਜੀ ਦਾ ਗਿਫਟ ਹੋ ਗਿਆ ਫਾਈਨਲ। ਚਲੋ ਹੁਣ ਘਰ ਪਹੁੰਚੀਏ।
ਨਹੀਂ ਮੈਂ ਛੱਡ ਕੇ ਪੁੱਤ, ਤੇਰਾ ਜੀ ਨਹੀਂ ਕਰਦਾ ਤੂੰ ਆਉਣ ਨੂੰ, ਹੈ? ਹੈ ਤੇਰਾ ਜੀ ਨਹੀਂ ਕਰਦਾ ਵੀ ਮੈਂ ਦਾਦੀ ਨੂੰ ਮਿਲਿਆ, ਮੈਂ ਦਾਦੇ ਨੂੰ ਹੈ?
ਬੋਲ ਕੇ ਦੱਸ ਹੁਣ ਬੀਬੀ ਨੂੰ।
ਦੱਸ ਹੁਣ।
ਦੱਸ ਬੀਬੀ ਨੂੰ ਬੋਲ ਕੇ।
ਜੀ ਨਹੀਂ ਕਰਦਾ, ਗੁੱਤ ਦੇਖ ਲੈ, ਆ ਜਾ ਰੇ।
ਆ ਲਿਆਓ ਖਿਡੌਣਾ, ਚਾਚੂ ਨੇ ਗਿਫਟ ਕੀਤਾ ਬੀਬੀ ਇਹਨੂੰ, ਹੈਪੀ ਨੇ।
ਹਾਂ, ਦੇਖਿਆ ਮੈਂ ਨਹੀਂ ਭਾਈ।
ਲਓ ਜੀ, ਆਪਣੀ ਪੜਦਾਦੀ ਨਾਲ ਇਹ ਸਾਂਝਾ ਕਰ ਰਹੀ ਹੈ ਗਿਫਟ।
ਲੱਗਿਆ ਨਹੀਂ ਸੀ ਮੇਰਾ ਹੈਪੀ ਬਰਥਡੇ।
ਹੈਪੀ ਨੇ ਗਿਫਟ ਕੀਤਾ।
ਹਾਂ, ਉਹੀ ਲੈ ਕੇ ਦਿੱਤਾ ਉਹਨੇ ਜਨਮ ਦਿਨ ਦਾ ਗਿਫਟ।
ਆ ਦੇਖੋ ਕਿੰਨਾ ਚਾਅ ਹੁੰਦਾ ਨਾ ਬੱਚਿਆਂ ਨੂੰ।
ਕਾਰ ਲੈ ਕੇ ਦਿੱਤੀ ਆ।
ਜਬ ਹੈਪੀ ਦਾ ਫਸਟ ਪਹਿਲਾ ਗਿਫਟ।
ਹਾਂ, ਕੱਲ ਦਾ ਲੱਗਿਆ ਮੈਂ ਕਹਿੰਦਾ ਕੀ ਲੈ ਕੇ ਦੇਵਾਂ ਭਾਈ, ਇਹ ਇਹਦੀ ਪਸੰਦ ਦੀ ਕਾਰ ਆ, ਇਹਨੂੰ ਲੈ ਦੇ। ਕਹਿੰਦੇ ਆਹ ਕਾਰ ਲੈ ਦੇ।
ਜਪਜੀ ਨੂੰ ਕਿੰਨਾ ਚਾਅ ਹੈ, ਟਿੱਡੀ ਜੀ ਨੂੰ।
ਇਹ ਲੈ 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 ਲੈ।
ਪਰ ਇੱਕ ਗੱਲ ਹੈ, ਜਪਜੀ ਦੁਕਾਨ ਤੇ ਜਾ ਕੇ ਰੌਲਾ ਨਹੀਂ ਪਾਇਆ ਇਹਨੇ।
ਰੌਲਾ ਨਹੀਂ ਪਾਇਆ ਉੱਥੇ, ਸਬਰ ਕਰ ਇਹਨੇ।
ਕਹਿੰਦੀ ਪਾਪਾ ਤੁਸੀਂ ਪਸੰਦ ਕਰ ਲਓ ਕਿਹੜੀ ਕਾਰ ਗੱਡੀ ਲੈਣੀ ਹੈ, ਰਿਮੋਟ ਵਾਲੀ ਲੈਣੀ ਆ ਪਰ।
ਯੈਲੋ।
ਓਹੋ, ਡਾਂਸਿੰਗ ਕਾਰ। ਆਏ ਹਾਏ ਆਏ ਹਾਏ। ਓ ਤੁਮ ਕਿੱਧਰ ਗਈ, ਕਿੱਧਰ ਗਈ?
ਘੁੰਮ ਗਈ, ਘੁੰਮ ਗਈ, ਘੁੰਮ ਗਈ।
ਉਹ ਆ ਗਈ, ਉਹ ਆ ਗਈ।
ਉਹ ਆ ਗਈ, ਆ ਗਈ ਤੇਰੇ ਕੋਲ ਨੂੰ। ਆਈ ਚਲਾ ਲੈ।
ਉਹ ਗਿਰ ਗਈ, ਗਿਰ ਗਈ।
ਇਹਦੇ ਬੀਬੀ ਉੱਥੇ ਜਵਾਕ ਖੇਡਦੇ ਹੁੰਦੇ ਆ।
ਖੜ ਜਾ ਜੱਪੂ, ਗਿਰ ਗਈ।
ਅਰੇ ਮੈਂ ਲੈ ਕੇ ਦੇਣੀ ਸੀ, ਕਹਿੰਦੇ ਲੈ ਕੇ ਦੇ ਉਹਦੇ ਤੇ ਉੱਥੇ ਜਵਾਕ ਖੇਡਦੇ ਆਪਦੀਆਂ ਕਾਰਾਂ ਨਾਲ ਖੇਡਦੇ ਆ।
ਇਹ ਇਦਾਂ ਹੀ ਕਰੂਗੀ।
ਸ਼ਾਮ ਨੂੰ ਫਿਰ ਇਹ ਦੇਖਦੀ ਹੈ ਖੜ ਕੇ ਜਿਹੜਾ ਦੱਸ। ਦੇਖੋ ਤੁਸੀਂ ਧਰਮ,
ਆ ਦੇਖੋ ਜੀ, ਅਸੀਂ ਸਾਰੇ ਗੁਰੂਆਂ ਦਾ ਸਤਿਕਾਰ ਕਰਦੇ ਹਾਂ।
ਧਰਮਾਂ ਦਾ ਸਾਰੇ ਬਾਬੇ ਆ, ਬਾਬਾ ਜੀ ਗੁਰੂ ਗ੍ਰੰਥ ਸਾਹਿਬ ਉੱਪਰ।
ਸਭ ਕਾ ਮਾਲਿਕ ਏਕ। ਹਾਂਜੀ।
ਉੱਪਰ ਉੱਪਰ ਉੱਪਰ।
ਤੇ ਲਓ ਜੀ, ਮੇਰੀ ਨਣਦ ਮੱਥਾ ਟੇਕ ਰਹੀ ਆ, Raksha Bandhan ਸਪੈਸ਼ਲ।
ਬਾਬਾ ਨਾਨਕ।
ਦਸੇ ਗੁਰੂ ਜੀ ਆਪਣੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਇਸੀ ਤਰ੍ਹਾਂ ਜੀ ਸਾਰੇ ਇਨਸਾਨਾਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ।
ਸਾਰੇ ਬਾਬੇ ਇਕੱਠੇ ਕਰ ਲਿਆ ਸੀ। ਬਣਾ ਲਿਆ ਪਾਣੀ ਮੈਂ ਦੇਖਣਾ।
ਤੇ ਸਾਡੇ ਉਰੇ ਲਾਲ ਵਾਲੇ ਪੀਰਾਂ ਦੀ ਦਰਗਾਹ ਵੀ ਹੈਗੀ ਆ ਜੀ।
ਲਓ ਜੀ, ਇਹ ਭੈਣ ਭਰਾ ਮੱਥਾ ਟੇਕ ਰਹੇ ਨੇ। ਆਪਾਂ rakhdi ਦਾ,
ਇਨਕਲਾਬ ਜਿੰਦਾਬਾਦ।
ਚਲੋ ਜੋਤ ਬੱਤੀ ਕਰੋ।
ਇੱਧਰੋਂ ਲੈਣ ਲਾਉਂਦੀ, ਮੈਂ ਕਿਹੜੀ ਲਾਤੀ?
ਉਹ ਕੂਲਰ ਦੀ ਹਵਾ ਤਾਂ ਨਹੀਂ ਆਉਂਦੀ ਮੋਟੂ?
ਆਉਂਦੀ ਆ ਥੋੜੀ ਥੋੜੀ।
ਲਓ ਜੀ, ਚਲੋ ਭੈਣ ਭਰਾ ਜੋਤ ਬੱਤੀ ਕਰਨ ਤੇ ਆਪਾਂ Raksha Bandhan ਦਾ ਅੱਗੇ ਵਿਹਾਰ ਸ਼ੁਰੂ ਕਰੀਏ।
ਲਾਈਟ ਆਓ।
ਲਓ ਜੀ,
ਇੰਨੀਆਂ ਸਬਜ਼ੀਆਂ ਆ ਜਾਣ।
ਜਪਜੀ ਅਰਦਾਸ ਕਰਦੀ ਆ। ਇੱਕ ਆ ਜਪਜੀ ਦੇ ਆ ਟੋਏ ਨੇ ਨਾ ਗਾਹ ਪਾਇਆ ਹੋਇਆ ਵਿੱਚੇ ਬਲੌਗ ਦੇ। ਡਾਂਸਿੰਗ ਕਾਰ ਇਹਦੀ।
ਕਰਦੇ ਦੇ ਡਾਂਸ।
ਹਾਂਜੀ, ਬੰਦ ਕਰ ਦੋ। ਲਓ ਜੀ,
ਥੋੜਾ ਜਿਹਾ ਲਾਈ, ਵੱਧ ਨਾ।
ਰਮਨ ਲਗਾਉਗੀ ਟਿੱਕਾ। ਹਾਂ, ਹੈਪੀ ਹਜੇ ਲੇਟ ਹੋ ਗਿਆ rakhdi ਬਣਾਉਣ ਤੋਂ, ਉਹ ਥੋੜਾ ਬਾਜ਼ਾਰ 'ਚ ਉਹਨੂੰ ਕੰਮ ਸੀ।
ਰਮਨ ਦਾ ਐਂ ਕਰਨੀ, ਰਮਨ ਦਾ ਮੂੰਹ ਤਾਂ ਲੈਂਦੀ ਵਿੱਚ।
ਹਾਂਜੀ,
ਇਹਨੂੰ ਬਜਾਏ।
ਐਂ ਘੁੰਮ ਵਿਚਾਲੇ ਜਿਹੇ ਹੋ ਜਾ।
ਖੜ ਜੇ ਇੱਕ ਮਿੰਟ, ਪੁੱਛਦੇ ਆ ਰਮਨ ਨੂੰ। ਆਪਾਂ ਦੇਖੋ ਵੀਡੀਓ ਬਣਾਉਣੀ ਆ ਤਾਂ ਆਪਾਂ ਹਰ ਮੈਂਬਰ ਦੀ ਪਰਮਿਸ਼ਨ ਨਾਲ ਵੀਡੀਓ ਬਣਾਉਣੀ ਆ ਜੀ। ਹਾਂ, ਉਹ ਕਹਿੰਦੀ ਭਾਬੀ ਇਦਾਂ ਹੀ ਬਣਾ ਦੇ ਤੇ ਹਨਾ। ਤੇ ਆ ਦੇਖੋ
ਬਸ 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 ਭੈਣੇ, ਬਸ।
ਭੈਣਾਂ ਭਰਾਵਾਂ ਦਾ ਤਿਉਹਾਰ।
ਸਤਿ ਸ੍ਰੀ ਅਕਾਲ।
ਤੂੰ ਆਪਦਾ ਬਣਾ ਕੇ ਲਿਆਈ
ਸਤਿ ਸ੍ਰੀ ਅਕਾਲ।
ਹੈ?
ਹੈ ਮਤੇ?
ਤੂੰ ਆਪਦੀ ਬਣਾ ਕੇ ਲਿਆਈ ਆ ਉੱਥੋਂ ਵੀਡੀਓ?
ਹਾਂ ਮਾਤੇ, ਦੇਖੋ ਮੇਰੀ ਸਾਸੂ ਮਾਂ ਨੂੰ ਮੇਰੀ ਫਿਕਰ ਹੈ ਕਿ ਹਰਦੀਪ ਤੇਰਾ ਬਲੌਗ ਬਣਾਇਆ ਕਿਸੇ ਨੇ। ਤੇ ਅੱਜ ਲਓ ਜੀ, ਹੁਣ ਪਰਸ ਕੱਢਿਆ ਜਾ ਰਿਹਾ। ਚਲੋ ਸ਼ਗਨ ਹੈ, ਆਪ ਹੀ ਆਪਸ ਵਿੱਚ ਸਮਝ ਲੈਣਗੇ ਤੇ ਹਨਾ, ਕਿਉਂਕਿ ਜਿਹੜਾ ਤਿਉਹਾਰ ਹੈ ਰੱਖੜੀਆਂ ਦਾ, ਇਹ ਪਿਆਰ ਦਾ ਹੋਣਾ ਚਾਹੀਦਾ। ਸ਼ਗਨ ਕਿੰਨਾ ਮਿਲਿਆ ਜਾਂ ਕਿੰਨੀ ਮਹਿੰਗੀ rakhdi ਬੰਨੀ ਆ, ਇਹ ਨਹੀਂ ਮੈਟਰ ਕਰਦਾ ਹਨਾ। ਮਠਿਆਈ ਸਿਰਫ ਮੂੰਹ ਮਿੱਠਾ ਕਰਨ ਲਈ ਹੁੰਦੀ ਆ, rakhdi ਸਿਰਫ ਇੱਕ ਧਾਗਾ ਸਿੰਪਲ ਵੀ ਹੋ ਸਕਦਾ। ਔਰ ਜਿਹੜਾ ਸ਼ਗਨ ਹੈ ਉਹ ਜਿੰਨਾ ਵੀ ਭੈਣ ਭਰਾ ਦਿੰਦੇ ਨੇ, ਇਹ ਕਦੇ ਗੱਲਾਂ ਫਰਕ ਵਾਲੀਆਂ ਨਹੀਂ ਹੋਣੀਆਂ ਚਾਹੀਦੀਆਂ। ਇਹ rakhdi ਦਾ ਤੁਹਾਨੂੰ ਇਹੀ ਸੁਨੇਹਾ ਲਾਵਾਂਗੇ। ਮੇਰੀ ਸਾਸੂ ਮਾਂ ਕਹਿੰਦੀ ਹਾਂ ਬਿਲਕੁਲ। ਤੇ ਚਲੋ ਇਹਨਾਂ ਨੂੰ ਮਨਾਉਣ ਦਿਓ।
ਮੰਮੀ ਆ ਜਾ ਕੋਮਲ।
ਇੱਕ ਮਿੰਟ ਵੀਰੇ, ਮੇਰੀ ਗੱਲ ਸੁਣ।
ਰੁਕ ਜਾ ਯਾਰ, ਵੀ ਕਾਹਲੀ ਆ
ਉਹ ਨਹੀਂ, ਮੈਨੂੰ ਤੈਨੂੰ ਵੀਜ਼ਾ ਦੇ ਵਿੱਚ ਹੀ ਜਿਹੜੀ ਰਮਨ ਦੀ ਹੈ।
ਬਣਾ ਲਈ।
ਮੇਰੀ ਖੜ ਦੇ।
ਅਸੀਂ ਉਹ ਫੁੱਦੂ ਆ।
ਨਹੀਂ
ਰੁਕ ਜਾ ਭਾਬੀ, ਗਾਲੀ ਨਹੀਂ ਤੈਨੂੰ ਵੀ।
ਕੋਈ ਨਾ, ਇਹ ਤਾਂ ਇਹਨੇ ਬੰਨਣੀ ਆ, ਸਾਰਿਆਂ ਨੂੰ ਬੰਨਣੀ ਕੋਈ ਨਾ।
ਹਮੇ ਇਸੇ ਦਾ ਮੈਂ ਫੜੇ ਲੈਂਦੇ ਆ।
ਇਹ ਇੱਧਰ ਪਾ ਦਿੰਦੇ ਕੁਛ।
ਹਲੋ, ਹੈਪੀ ਚੂੜੀਆਂ ਲੈ ਕੇ ਆਇਆ, ਮੰਮੀ ਨਾਲ ਸ਼ੇਅਰ ਕਰ ਰਿਹਾ। ਆ ਦੇਖੋ,
ਉੱਤੇ ਲਮਕਾਏਗਾ
ਆ ਫੜੀ ਜੱਟ ਜੀ, ਫੜੀ।
ਲਮਕਾਉਣ ਦੀ ਲੋੜ ਹੀ ਨਹੀਂ।
ਫੜ ਕੇ
ਦਿਖਾਈ ਰਮਨ। ਆ ਦੇਖੋ, ਹੈਪੀ ਨੇ ਗਿਫਟ ਕੀਤਾ, ਕਿੰਨੇ ਸੋਹਣਾ ਰੰਗ ਆ ਨਾ।
ਚੱਲ ਵੀ ਉਹ ਲਿਖਿਆ ਤਾਂ ਹੋਇਆ ਤੇ ਲੈਣ ਮੱਚ ਕੇ ਲਾਉਂਦੀ ਹੈ, ਚੱਲ ਵੀ।
ਲਓ ਜੀ, ਜਬ ਜੀ ਨਾ ਆਪਣੇ ਚਾਚੂ ਦੇ rakhdi ਬੰਨ੍ਹਦੀ ਆ। ਟਿੱਡੀ ਜੀ, ਲੈ ਲੈ, ਗੱਠ ਤਾਂ ਬੰਨਣੀ ਆਉਂਦੀ ਨਹੀਂ ਤੈਨੂੰ ਮੋਟੋ ਜੀ ਏ। ਲੈ ਲੈ।
ਇਕੱਠੇ ਨਾ ਕਰਨਾ, ਹਾਂ ਬਸ ਬਸ।
ਲੈ ਬੰਨਤੀ।
ਬੰਨਤੀ, ਬੰਨਤੀ ਜਪਜੀ, ਜਪਜੀ ਨੇ rakhdi ਬੰਨਤੀ ਚਾਚੂ ਦੇ।
ਇੱਧਰ ਆ ਨਾ ਐ ਲੋ ਹਾਂ।
ਹਾਂ।
ਤੂੰ ਮੈਨੂੰ ਫੜਾ, ਉਹ ਮੇਰੇ ਮੂੰਹ ਚ ਪਾ, ਬਾਅਦ ਚ ਖਾ ਲਈ। ਹਾਂ।
ਟੇਸਟੀ ਹੈ ਜੱਪੂ?
ਟੇਸਟੀ ਆ।
ਚਲ ਆ ਦੇ ਆ ਦੇ। ਖੁਸ਼ੀ ਕਹਿੰਦੀ ਇਹਦੇ ਨਾਲ।
ਆ ਲਓ ਜੀ, ਇਹਦੀ ਭੂਆ ਇਹਦਾ ਸਿਰ ਵਾਹ ਰਹੀ ਹੈ ਮੈਡਮ ਦਾ, ਕਸ਼ਮੀਰ ਜਪਦੀਪ ਕੌਰ। ਠੀਕ ਹੈ, ਬੈਠੀ ਆ। ਪੱਕਾ ਇੰਤਜ਼ਾਮ ਕਰਤਾ ਇਹਦੇ ਵਾਲ ਖਿੰਡਣ ਦਾ, ਸੂਈਆਂ ਲਗਾ ਕੇ।
ਮੈਂ ਤਾਂ ਕੋਲ ਲੈ ਚੇਨ ਲਾ ਕੇ ਚਾਰ ਟਾਇਰ ਲਾਏ ਹੋਏ ਆ।
ਆ ਲੈ, ਇੱਥੇ ਤਾਂ ਮੀਂਹ ਆ ਗਿਆ। ਬਹੁਤ ਵਧੀਆ ਮੌਸਮ ਹੋ ਗਿਆ। ਆ ਅਮਰੂਦ ਲੱਗਿਆ ਹੋਇਆ ਜੀ।
ਚਲਾ ਕੇ।
ਥੋੜਾ ਜਿਹਾ ਮੀਂਹ ਘਟ ਗਿਆ, ਪਹਿਲਾਂ ਤਾਂ ਬਹੁਤ ਜ਼ਿਆਦਾ ਸੀ।
ਆਪਣੇ ਤੋਂ ਵੀ ਖੰਨਾ ਦੂਰ ਆ, ਉਹ ਮੁੰਡਾ ਟੇਲਰ ਆ ਜਿਹੜਾ ਸੁਨਾਈ ਨੂੰ, ਉਹਦੇ ਵੀ ਇਹਦੇ ਨਾਲ ਦੀ ਵਾ, ਠੀਕ ਆ। ਉਹਨੇ ਉੱਥੋਂ ਕੱਪੜੇ ਫੜਨ ਲੱਗ ਗਿਆ ਉਹ ਉਹਨੇ।
ਲੋ ਜੀ, ਸਾਸੂ ਮਾਂ ਕਹਿੰਦੀ ਆਜੋ ਚੂੜੀਆਂ ਲੈ ਕੇ ਆਨੇ ਆ, ਤੇ ਜਪਜੀ ਨੇ ਵੀ ਚੂੜੀਆਂ ਤੇ ਪਰਾਂਦੀ ਦੇਖਣੀ ਆ। ਤੇ ਚਲੋ ਜਪਜੀ ਦੇਖੋ ਕਿੱਦਾਂ ਟੌਰ ਨਾਲ ਜਾ ਰਹੀ ਆ। ਜਪਜੀ ਨੂੰ ਆ ਚੈਨ ਇਹਦਾ ਗਾਨੇ ਦਾ ਬੜਾ ਸ਼ੌਂਕ ਆ, ਇਹ ਦਾਦੀ ਨੇ ਲੈ ਕੇ ਦਿੱਤੀ ਆ, ਖੁਸ਼ੀ ਲਈ ਆ। ਆ ਪਰਾਂਦੀ ਜਿਹੜੀ ਗੁੱਤ ਤੇ ਲੱਗਦੀ ਆ ਤੇ ਆ ਨਾਲ ਰਿਬਨ, ਤੇ ਮੈਂ ਲਈਆਂ ਨੇ ਇਦਾਂ ਦੀਆਂ ਚੂੜੀਆਂ।
ਸੋਹਣੇ ਨਹੀਂ ਮੇਰੇ ਕੰਪਨੀ ਮੈਂ ਵੀ ਲਾਈ ਜਾਂਦੇ ਪਰਾਂਦੀ ਜਿਹੜੀ ਲਾ ਲਈ ਲਈ ਜੀ ਘਰੇ।
ਆ ਟੌਰ ਨਾਲ ਬੈਠਾ
ਦੇਖੀ ਡੌਗੀ ਕਿੱਥੇ ਬੈਠਾ।
ਜੱਬੂ, ਦੇਖੀ ਟੌਰ ਨਾਲ ਬੈਠਾ।
ਇਹ ਜਪਜੀ ਦਾ ਖੁੱਲ ਗਿਆ।
ਪਰਾਂਦਾ ਖੁੱਲ ਗਿਆ।
ਘਰ ਜਾ ਜਪਜੀ।
ਚਲੋ ਘਰ ਨੂੰ ਚੱਲਦੇ ਆਂ, ਬੱਦਲ ਬਹੁਤ ਹੈ। ਆ ਦੇਖੋ ਮੌਸਮ ਕੁਛ ਇਦਾਂ ਦਾ। ਲੋ ਅਸੀਂ ਮਾਰਕੀਟ ਆ ਗਏ, ਥੋੜਾ ਜਿਹਾ ਕੰਮ ਸੀ। ਜਪਜੀ ਤੇ ਮੈਂ ਇੱਥੇ ਬੈਠੇ ਹਾਂ, ਸਰਦਾਰ ਜੀ ਤੇ ਕੰਮ ਲੱਗਿਆ। ਇਹਨੂੰ ਇੰਤਜ਼ਾਰ ਕਰਨਾ ਔਖਾ ਹੋਇਆ ਜਪਜੀ ਨੂੰ। ਜਪਜੀ ਨੂੰ ਇੰਤਜ਼ਾਰ ਕਰਨਾ ਮੁਸ਼ਕਿਲ ਹੋ ਰਿਹਾ ਤੇ ਥੋੜਾ ਟਾਈਮ ਲੱਗ ਗਿਆ ਇੱਥੇ ਸਾਨੂੰ, ਤੇ ਹੁਣ ਵਿਚਾਰੀ ਖੇਡ ਰਹੀ ਆ।
ਕਹਿੰਦੀ ਚੱਲੀਏ ਪਾਪਾ। ਕੀ ਹੋਇਆ ਜੱਪੂ? ਲੋ, ਢਿੱਡ ਤੇ ਹੱਥ। ਤੈਨੂੰ ਭੁੱਖ ਲੱਗੀ ਆ? ਆ ਜਪਜੀ ਨੂੰ ਹੁਣ ਟਿਕਾ ਕੇ ਬਿਠਾਉਣਾ ਪਿਆ। ਥੋੜਾ ਟਾਈਮ, 15-20 ਮਿੰਟ ਦਾ ਟਾਈਮ ਪਾਸ ਹੋ ਖਾਣ ਪੀਣ ਨਾਲ, ਤੇ ਫਿਰ ਘਰ ਚੱਲਦੇ ਆ। ਲਓ ਜੀ, ਗਿਫਟ ਲੈ ਲਿਆ, ਹੁਣ ਆਪਾਂ ਚੱਲਦੇ ਆ ਘਰ ਨੂੰ, ਬਹੁਤ ਟਾਈਮ ਹੋ ਗਿਆ। ਮੌਸਮ ਕੁਛ ਇਦਾਂ ਦਾ ਹੋ ਚੁੱਕਿਆ, ਮੀਂਹ ਪਿਆ ਸੀ, ਦੇਖੋ ਗੁੰਮ ਕਿੰਨਾ ਹੈ। ਇਹ ਅਸੀਂ ਮਾਰਕੀਟ ਦੇ ਵਿੱਚ ਸੀ, ਕਰਦੇ ਕਰਾਉਂਦੇ ਇੱਥੇ ਥੋੜਾ ਜਿਹਾ ਮੀਂਹ ਆ ਗਿਆ। ਔਰ ਮੈਨੂੰ ਮੇਰੇ ਮਾਮੇ ਦੀ ਕੁੜੀ ਮਿਲ ਗਈ ਸੀ, ਉਹਦੇ ਨਾਲ ਗੱਲਾਂ ਕਰਦੇ ਟਾਈਮ ਲੱਗ ਗਿਆ। ਇੱਧਰਲੀ ਸਾਈਡ ਮੀਂਹ ਨਹੀਂ ਹੈਗਾ ਤੇ ਪੈ ਹਟਿਆ, ਸਰਦਾਰ ਜੀ ਕਹਿੰਦੇ ਪੈ ਹਟਿਆ ਮੀਂਹ। ਲਓ ਜੀ, ਅਸੀਂ ਫਾਈਨਲੀ ਘਰੇ ਆ ਗਏ। ਜਪਜੀ ਇੰਨਾ ਸ਼ੁਕਰ ਸੁੱਤੀ ਨਹੀਂ, ਸੌਣ ਲੱਗੀ ਸੀ, ਉਹਨੂੰ ਉਠਾ ਲਿਆ। ਤੇ ਖੁਸ਼ੀ ਨੇ ਜਾਣਾ ਹੁਣ ਖੇਡਣ, ਇਹਦੇ ਫਰੈਂਡ ਆਵਾਜ਼ਾਂ ਮਾਰਦੇ ਨੇ। ਲਓ ਜੀ, ਸਾਡੀ ਪੰਜਾਬਣ ਆ ਰਹੀ ਆ। ਆਜੋ ਪੰਜਾਬਣ ਜੀ, ਬੂਟ ਪਾ ਦਿੰਨੇ ਆ।
ਅੰਦਰ ਚੱਲ ਕੇ ਇੱਧਰ।
ਲਓ, ਜਪਜੀ ਨੂੰ ਕਿੰਨਾ ਚਾਅ ਹੈ, ਕਹਿੰਦੀ ਦੀਦੀ,
ਚਾਹ ਬਹੁਤ ਆ, ਪਤਾ ਸਾਰੇ ਨੂੰ ਦਿਖਾਉਂਦੀ ਫਿਰੇਗੀ।
ਹਾਂ, ਕਹਿੰਦੀ ਦੀਦੀ ਪਹਿਲਾਂ ਮੇਰੀ ਗੱਡੀ ਦੇਖੋ।
ਹਾਂ,
ਲਓ, ਦੇਖ ਲਓ, ਦੇਖ ਲਓ, ਇਹਨੂੰ ਕਿੰਨਾ ਚਾਅ ਹੈ। ਉਹ ਆ ਗਈ ਡਾਂਸਿੰਗ ਕਾਰ। ਤੇ ਖੁਸ਼ੀ, ਇਹਦੇ ਵਿੱਚ ਦੇਖ ਕੀ ਗਿਫਟ ਆ।
ਉਹ ਤੇ ਦੇਖੀ ਸੀ ਕਾਰ ਤੇ ਜਾ।
ਗਿਫਟ ਲੈ ਕੇ ਆਏ ਆ, ਹੌਲੀ ਦੇਣੇ। ਵਾਹ ਜੱਪੂ, ਦੇਖ ਦੀਦੀ ਕੋਲ ਦੇਖ ਜਾ ਕੇ ਜਲਦੀ।
ਕੀ ਹੈ ਜਲਦੀ ਦੇਖੋ ਕੀ ਹੈ।
ਇਹਦੀ ਆਵਾਜ਼ ਬੰਦ ਕਰ।
ਕੁਝ ਨਹੀਂ ਹੁੰਦਾ ਇਹਨੂੰ।
ਆ ਦੇਖੋ ਨਿਊ ਗਿਫਟ। ਹਾਂ, ਤੇ ਇਹ ਬਲੌਗ ਅੱਜ ਇੱਥੇ ਤੱਕ ਹੀ ਸੀ। ਸਾਰਿਆਂ ਨੇ ਬਹੁਤ ਪਿਆਰ ਔਰ ਚਾਅ ਮਨਾਇਆ ਤੇ ਸਾਸੂ ਮਾਂ ਨੇ ਇਸ ਤਰ੍ਹਾਂ ਦੀ ਫੇਰ ਚੂੜੀਆਂ ਮੈਨੂੰ ਗਿਫਟ ਕੀਤੀਆਂ। ਤੇ ਇਸੇ ਨਾਲ ਹੀ ਅੱਜ ਰੱਖੜੀਆਂ ਦਾ ਸਪੈਸ਼ਲ ਬਲੌਗ। ਤੇ ਜਪਜੀ, ਤੂੰ ਦੀਦੀ ਲਈ ਕੁਝ ਲੈ ਕੇ ਆਈ ਸੀ ਨਾ? ਕੀ ਲੈ ਕੇ ਆਈ ਸੀ? ਇਹ ਕੁਝ ਖਾਣ ਲਈ ਲੈ ਕੇ ਆਈ ਹੈ ਦੀਦੀ ਨੂੰ ਜੋ ਪਸੰਦ ਹੈ, ਕੁਦਰਤੀ ਦੁਕਾਨ ਤੇ ਮਿਲ ਗਿਆ। ਤੇ ਪਾਪਾ ਕਹਿੰਦੇ ਇੱਧਰ ਨਹੀਂ ਹੈਗਾ, ਪਰਸ 'ਚ ਨਹੀਂ ਹੈਗਾ, ਤੇ ਲੈ ਕੇ ਆ ਰਹੇ ਨੇ। ਘੈਂਟ ਆ ਨਾ? ਹਾਂ, ਇਹ ਨਾ ਪੁੱਤ ਕੈਮਰਾ ਇਹ ਸੋਹਣਿਆ ਆ ਲੋ। ਅੱਛਾ, ਕੈਮਰਾ ਨਹੀਂ ਹੈਗਾ। ਆ ਜਪਜੀ ਲੈ ਕੇ ਆਈ ਆਪਣੀ ਦੀਦੀ ਵਾਸਤੇ ਸਰਪ੍ਰਾਈਜ਼ ਗਿਫਟ। ਤੇ ਇਹ ਬਲੌਗ ਦਾ ਇੱਥੇ ਐਂਡ ਕਰਦੇ ਹਾਂ। Like, comment and share, subscribe. Thank you. ਆ ਕਿੰਨਾ ਗਾਹ ਪਾਉਂਦੀ ਹੈ ਟਿੱਡੀ ਜੀ।